ਜਿੰਨੇ ਵੀ ਕੰਮ ਆ ਆਉਟਸੋਰਸਡ ਜਿਹੜੇ ਬਿਜਲੀ ਵਿਭਾਗ ਨਾਲ ਸੰਬੰਧਿਤ ਰੱਖਦੇ ਉਹਨਾਂ ਦੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਬਣੀ ਹੋਈ ਆ ਉਹਨਾਂ ਦੀ ਅੱਜ ਸੀਐਮਡੀ ਵੱਲੋਂ ਮੀਟਿੰਗ ਦਾ ਜਿਹੜਾ ਸੱਦਾ ਪੱਤਰ ਆ ਉਹ ਭੇਜਿਆ ਗਿਆ ਸੀਗਾ ਜਦੋਂ ਅੱਜ ਅਸੀਂ ਗੱਲਬਾਤ ਲਈ ਆਏ ਆ ਤਾਂ ਸਾਨੂੰ ਇਹ ਕਿਹਾ ਗਿਆ ਕਿ ਜਿਹੜੀ ਮੀਟਿੰਗ ਹੈ ਕਿਉਂਕਿ ਪਿਛਲੇ ਸਮੇਂ ਦੇ ਅੰਦਰ ਜਿਹੜੇ ਵਿੱਤ ਮੰਤਰੀ ਸਾਹਿਬ ਨੇ ਜਦੋਂ ਅਸੀਂ 2 3 4 ਤਰੀਕ ਦਾ ਪ੍ਰੋਟੈਸਟ ਕੀਤਾ ਤਾਂ 2 ਤਰੀਕ ਨੂੰ ਮੀਟਿੰਗ ਸੱਦ ਕੇ ਉਤੋਂ ਪਹਿਲਾਂ ਵੀ ਮੰਤਰੀ ਸਾਹਿਬ ਵੱਲੋਂ ਮੀਟਿੰਗ ਸੱਦ ਕੇ ਇਹ ਗੱਲ ਕਹੀ ਗਈ ਸੀ ਵੀ ਡਿਪਾਰਟਮੈਂਟ ਆਪਦੇ ਪੱਤਰ ਤੇ ਮੀਟਿੰਗ ਕਰਕੇ ਜਿਹੜੀ ਪਾਲਿਸੀ ਦੀ ਕਾਪੀ ਸਿੱਧਾ ਡਿਪਾਰਟਮੈਂਟ ਦੇ ਵਿੱਚ ਲੈਣ ਵਾਲੀ ਗੱਲ ਹੈਗੀ ਆ ਉਹਨਾਂ ਦੀਆਂ ਕਾਪੀਆਂ ਜਿਹੜੀਆਂ ਜਥੇਬੰਦੀਆਂ ਨੂੰ ਦਿੱਤੀਆਂ ਜਾਣ ਪਰ ਅੱਜ ਹੋਇਆ ਕੀ ਆ ਕਿ ਜਦੋਂ ਅਸੀਂ ਗੱਲਬਾਤ ਲਈ ਆਏ ਆ ਤਾਂ ਇੱਕ ਕੋਝਾ ਮਜ਼ਾਕ ਆ ਜਿਹੜੀ ਬੋਰਡ ਦੀ ਮੈਨੇਜਮੈਂਟ ਦੇ ਵੱਲੋਂ ਕੀਤਾ ਗਿਆ ਜਦੋਂ ਅਸੀਂ ਪੂਰੇ ਸਮੇਂ ਤੇ 3 ਵਜੇ ਆਇਆ ਤਾਂ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਜਿਹੜੀ ਮੀਟਿੰਗ ਆ ਤੁਹਾਡੀ ਹੈ ਨਹੀਂ ਤੇ ਮੀਟਿੰਗ ਆ ਜਿਹੜੀ ਉਹ 23 ਤਰੀਕ ਦੀ 2:30 ਵਜੇ ਕਰ ਦਿੱਤੀ ਗਈ ਤੇ ਅਸੀਂ ਇਸ ਗੱਲ ਦੀ ਜ਼ੋਰਦਾਰ ਨਖੇਦੀ ਕਰਦੇ ਵੀ ਆ ਜਿਹੜਾ ਟਾਲਮਟੋਲ ਦੀ ਨੀਤੀ ਪਣਾਈ ਜਾ ਰਹੀ ਆ ਇਹਦੀ ਅਸੀਂ ਜ਼ੋਰਦਾਰ ਨਖੇਦੀ ਕਰਦੇ ਆ ਤੇ ਦੂਜਾ ਇਹ ਅੱਜ ਜਿਹੜਾ ਅਸੀਂ ਆਈਆਰ ਦੇ ਧਿਆਨ ਦੇ ਵਿੱਚ ਲੈਂਦਾ ਜਾਂ ਟੈਲੀਫੋਨ ਰਾਹੀਂ ਗੱਲਬਾਤ ਹੋਈ ਹੈ ਅਧਿਕਾਰੀਆਂ ਦੇ ਨਾਲ ਜਿਹਦੇ ਵਿੱਚ ਇਹ ਹੋਇਆ ਵੀ ਜਿਹੜੇ 2 3 4 ਤਰੀਕ ਦੀ ਹਾਜ਼ਰੀ ਕਲੀਅਰ ਕਰਨ ਦਾ ਜਿਹੜਾ ਸੀਗਾ ਸਾਰਿਆਂ ਦੀ ਡਿਮਾਂਡ ਹੈ ਵੀ 2 3 4 ਦਾ ਜਿਹੜਾ ਪ੍ਰੋਟੈਸਟ ਕੀਤਾ ਹੈ ਕਿਉਂ ਕੀਤਾ ਕਿਉਂਕਿ ਸਰਕਾਰ ਕਰਾ ਰਹੀ ਆ ਬੋਰ ਕਰਾ ਰਿਹਾ ਲਗਾਤਾਰ ਟਾਲਮਟੋਲ ਦੀ ਨੀਤੀ ਅਪਣਾਈ ਜਾ ਰਹੀ ਆ ਇਸ ਕਰਕੇ ਉਨ੍ਹਾਂ ਦੇ ਵੱਲੋਂ ਇਸ ਦਲ ਦਾ ਕਿਹਾ ਵੀ ਅਸੀਂ ਇਹ ਹਾਜ਼ਰੀਆਂ ਕਲੀਅਰ ਕਰਕੇ ਜਿਹੜੀ ਪੂਰੀ ਸੈਲਰੀ ਅਸੀਂ ਉਹ ਦਵਾਂਗੇ ਪੱਤਰ ਜਾਰੀ ਕਰਾਂਗੇ ਆਦਰਵਾਇਜ਼ ਉਹ ਨਹੀਂ ਕਰਦੇ ਤਾਂ ਇਹਦੇ ਖਾਤਰ ਸੀ ਇਹ ਕੀਤਾ ਵੀ 23 ਤਰੀਕ ਨੂੰ ਮੀਟਿੰਗ ਕਰਕੇ ਸੀਐਮਡੀ ਸਾਹਿਬ ਮਸਲਾ ਹੱਲ ਨਹੀਂ ਕਰਦੇ ਤਾ ਫਿਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਐਕਸ਼ਨ ਆ ਉਹ ਤਿੱਖਾ ਹੋਏਗਾ ਵੱਡਾ ਇਕੱਠ ਹੋ ਕਰਕੇ ਹੋਏਗਾ ਤਿੱਖਾ ਘੋੜ ਲੜਾਂਗੇ ਇਸ ਗੱਲ ਦਾ ਸੀ ਅੱਜ ਸਾਰੀ ਜਥੇਬੰਦੀਆਂ ਵੱਲੋਂ ਕੋਆਰਡੀਨੇਸ਼ਨ ਕਮੇਟੀ ਦੇ ਬੈਨਰ ਹੇਠ ਇਹ ਅਸੀਂ ਫੈਸਲਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਤਿੱਖੇ ਘੋੜ ਜਿਹੜੇ ਉਹ ਵਿੱਡੇ ਜਾਣਗੇ ਹਾਂਜੀ ਉਹ ਦੂਜੀ ਗੱਲ ਇਹਦੇ ਨਾਲ ਇਹ ਸੀ ਕਿ ਜਿਹੜੇ ਸਾਡੀ ਅੱਜ ਮੀਟਿੰਗ ਦਾ ਸੱਦਾ ਸੀਐਮਡੀ ਸਾਹਿਬ ਨਾਲ ਸੀਗਾ ਪਰ ਉਹ ਸਾਨੂੰ ਇਹ ਕਹਿ ਰਹੇ ਸੀ ਵੀ ਥੋੜੀ ਅਸੀਂ ਡਾਇਰੈਕਟਰਾਂ ਨਾਲ ਮੀਟਿੰਗ ਕਰਵਾ ਦੰਨੇ ਆ ਜਦ ਕਿ ਡਾਇਰੈਕਟਰਾਂ ਦੇ ਹੱਥ ਦੇ ਵਿੱਚ ਅਸੀਂ ਪਹਿਲਾਂ ਆਈਆਰ ਸਾਹਿਬ ਨੂੰ ਪੁੱਛਿਆ ਵੀ ਕੀ ਡਾਇਰੈਕਟਰ ਸਾਹਿਬਾਨਾਂ ਦੇ ਹੱਥ ਦੇ ਵਿੱਚ ਹੈਗਾ ਕਿ ਪਾਲਿਸੀ ਦੀ ਕਾਪੀ ਨੂੰ ਦੇਣਾ ਜਾਂ ਪਾਲਿਸੀ ਦੀ ਕਾਪੀ ਸਾਡੇ ਕੋਲ ਉਹ ਚਰਚਾ ਕਰਨਾ ਉਹਨਾਂ ਦੇ ਕੋਲ ਕੋਈ ਇਦਾਂ ਦਾ ਨਹੀਂ ਸੀਗਾ ਇਸ ਕਰਕੇ ਅਸੀਂ ਡਾਇਰੈਕਟਰਾਂ ਦੇ ਨਾਲ ਮੀਟਿੰਗ ਕਰਨ ਦਾ ਜਿਹੜਾ ਉਹ ਜਵਾਬ ਦਿੱਤਾ ਵੀ ਅਸੀਂ ਡਾਇਰੈਕਟਰ ਸਾਹਿਬਾਨਾਂ ਨਾਲ ਮੀਟਿੰਗ ਨਹੀਂ ਕਰਾਂਗੇ ਸੀਐਮਡੀ ਸਾਹਿਬ ਨਾਲ ਮੀਟਿੰਗ ਦਿੱਤੀ ਹੋਈ ਹੈ ਸੀਐਮਡੀ ਸਾਹਿਬ ਨਾਲ ਹੀ ਕਰਾਂਗੇ ਏ ਮਤਲਬ ਅੱਥੇ ਗੱਲਬਾਤ ਹੋਈ ਆ ਜੇ ਉਹ 23 ਤਰੀਕ ਨੂੰ 2:30 ਵਜੇ ਮੀਟਿੰਗ ਕਰਕੇ ਮਸਲਾ ਹੱਲ ਨਹੀਂ ਕਰਦੇ ਤਾਂ ਸਾਰੀ ਜਥੇਬੰਦੀਆਂ ਕੋਆਰਡੀਨੇਸ਼ਨ ਕਮੇਟੀ ਦੇ ਬੈਨਰ ਹੇਠ ਤਿੱਖਾ ਕਰਕੇ ਪ੍ਰੋਗਰਾਮ ਕਰ ਲਈ ਮਜਬੂਰ ਹੋਵਾਂਗੇ